20 ਤਰੀਕ ਨੂੰ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿੱਥੇ ਵੱਖ-ਵੱਖ ਪਾਰਟੀਆਂ ਆਪਣਾ ਚੋਣ ਪ੍ਰਚਾਰ ਕਰ ਰਹੀਆਂ ਨੇ, ਉੱਥੇ ਹੀ ਸਾਡੇ ਨਾਲ ਬੈਠੇ ਨੇ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਕੇਂਦਰੀ ਮੰਤਰੀ Vijay Sampla ਜੀ। ਸਵਾਗਤ ਹੈ ਜੀ DainikSavera ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ।
ਸਰ, ਕੀ ਮਾਹੌਲ ਹੈ ਭਾਰਤੀ ਜਨਤਾ ਪਾਰਟੀ ਦਾ ਚੱਬੇਵਾਲ ਦੇ ਵਿੱਚ?
ਦੇਖੋ, ਜਿਹੜਾ ਜੇ ਅਸੀਂ ਪੁਰਾਣੀਆਂ ਚੋਣਾਂ ਨੂੰ ਲੈ ਕੇ ਦੇਖੀਏ ਤੇ ਅੱਜ ਦੇ ਹਾਲਾਤਾਂ ਨੂੰ ਦੇਖੀਏ ਤੇ ਬੜਾ ਅੰਤਰ ਦਿਖਾਈ ਦਿੰਦਾ ਹੈ। ਕਦੀ ਅਸੀਂ ਇਹ ਜਿਹੜੀਆਂ ਸੀਟਾਂ ਸੀ, ਅਸੀਂ ਕਦੀ ਲੜਦੇ ਨਹੀਂ ਸੀ। ਅਸੀਂ ਭਾਈਵਾਲ ਜਿਹੜਾ ਸੀ ਸਾਡਾ ਅਕਾਲੀ ਦਲ ਦੇ ਤੌਰ ਤੇ ਲੜਦੇ ਸੀ ਔਰ ਅਸੀਂ 20% ਦੇ ਹਿੱਸੇਦਾਰ ਸੀ ਪੂਰੇ punjab 'ਚ। ਪਰ ਅੱਜ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰ ਲਿਆ ਔਰ 113 ਜਿਹੜੀਆਂ 117 ਦੀਆਂ 17 ਸੀਟਾਂ ਦੇ ਉੱਤੇ ਅਸੀਂ ਲੜਨ ਲਈ ਆਪਣੇ ਆਪ ਨੂੰ ਤਿਆਰ ਕਰ ਚੁੱਕੇ ਹਾਂ। 22 ਦੀਆਂ ਚੋਣਾਂ ਦੇ ਵਿੱਚ ਤੁਸੀਂ ਦੇਖੋ ਕਿ ਸਾਡੇ ਕੋਲ ਕਾਫੀ ਅਸੀਂ ਆਪਣਾ ਗ੍ਰਾਫ ਵਧਾਇਆ ਸੀ, ਪਰ ਜੇ ਅਸੀਂ ਦੇਖਿਆ ਜਾਵੇ ਜਿਹੜੀਆਂ ਆਪਣੀ ਚੋਣਾਂ 2024 ਚ ਲੋਕ ਸਭਾ ਦੀਆਂ ਹੋਈਆਂ, ਉਹਦੇ 'ਚ ਸਾਡਾ ਗ੍ਰਾਫ ਕਾਫੀ ਉੱਪਰ ਗਿਆ। ਔਰ ਤੁਸੀਂ ਇਹ ਵੀ ਦੇਖਦੇ ਆ ਕਿ ਵੀ ਅਕਾਲੀ ਦਲ ਜਿਹੜਾ ਸਾਡੇ ਤੇ ਯਾਨੀ ਵੱਡਾ ਪਾਰਟਨਰ ਸੀ, ਉਹ ਸਾਨੂੰ ਕਿਤੇ ਥੱਲੇ ਦਿਖਾਈ ਦਿੱਤਾ ਹੈ।
ਜੀ।
ਅਸੀਂ ਤਾਂ ਬਹੁਤ ਸਾਰੀ ਜਗ੍ਹਾ ਤੇ ਦੂਜੇ ਔਰ ਤੀਜੇ ਦੀ ਲੜਾਈ 'ਚ ਸੀਗੇ। ਭਾਵੇਂ ਅਸੀਂ ਕੋਈ ਸੀਟ ਨਹੀਂ ਲੜੇ, ਪਰ ਬਹੁਤ ਸਾਰੀਆਂ ਸੀਟਾਂ ਤੇ ਅਸੀਂ ਦੂਜੇ ਨੰਬਰ ਤੇ ਆਏ। ਪਰ ਅਕਾਲੀ ਦਲ ਤਾਂ ਤੀਜੇ ਔਰ ਚੌਥੇ ਦੀ ਲੜਾਈ 'ਚ ਸੀ। ਸਾਡੇ ਹੁਸ਼ਿਆਰਪੁਰ ਦੀ ਸੀਟ ਤੋਂ ਹੀ ਚੌਥੇ ਨੰਬਰ ਤੇ ਆਇਆ ਸੀ। ਸੋ ਇਸ ਕਰਕੇ ਇਹ ਕਹਿ ਦਈਏ ਕਿ ਵੀ ਪਹਿਲਾਂ ਜਿਹੜਾ ਸਾਡੇ ਤੇ ਇੱਕ ਹਊਆ ਸੀ ਵੀ ਅਕਾਲੀ ਦਲ ਦੇ ਕਾਰਨ ਹੀ ਅਸੀਂ ਆ, ਉਹ ਇੱਕ ਹਊਆ ਖਤਮ ਹੋ ਗਿਆ। ਔਰ ਜਿਹੜਾ ਲੋਕਾਂ ਦਾ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਵਿਸ਼ਵਾਸ ਵਧਿਆ, ਮਾਨਯੋਗ ਮੋਦੀ ਜੀ ਦੀ ਕਾਰਗੁਜ਼ਾਰੀ ਦਾ ਸਦਕਾ ਕਹਿ ਲਈਏ, ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਜਿਹੜਾ ਅਕਸ ਉੱਭਰਿਆ। NRI ਜਿਹੜੇ ਸੀਗੇ ਪਹਿਲਾਂ ਬਹੁਤ ਜ਼ਿਆਦਾ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬੋਲਦੇ ਸੀ, ਅੱਜ ਉਹ ਜਦੋਂ ਵਿਦੇਸ਼ਾਂ 'ਚ ਆਪਣਾ ਮਾਨ ਸਨਮਾਨ ਦੇਖਦੇ ਆ ਤੇ ਉਹਨਾਂ ਦਾ ਭਾਰਤੀ ਜਨਤਾ ਪ੍ਰਤੀ ਜਿਹੜਾ ਉਹ ਜਿਹੜਾ ਰਵੱਈਆ ਬਦਲਿਆ ਔਰ ਜਿਹਦਾ ਨਤੀਜੇ ਜਿਹੜੇ ਆ punjab ਦੇ ਵਿੱਚ ਹੁਣ ਭਾਰਤੀ ਜਨਤਾ ਪਾਰਟੀ ਅੱਗੇ ਵਧ ਰਹੀ ਹੈ, ਡੇ ਬਾਈ ਡੇ ਵਧ ਰਹੀ ਹੈ ਔਰ ਇਹਨਾਂ ਚੁਣਾਵਾਂ ਦੇ ਵਿੱਚ ਵੀ ਸਾਨੂੰ ਅੱਛੇ ਨਤੀਜੇ ਆਉਣ ਦੀ ਉਮੀਦ ਹੈ।
ਸਾਂਪਲਾ ਸਾਹਿਬ, ਜਿਸ ਤਰ੍ਹਾਂ ਅੱਜ punjab ਦੀ ਜੇਕਰ ਗੱਲ ਕੀਤੀ ਜਾਵੇ ਤਾਂ punjab ਦੇ ਵਿੱਚ ਕਿਸਾਨ ਅੱਜ ਮੰਡੀਆਂ ਦੇ ਵਿੱਚ ਰੁਲ ਰਿਹਾ ਹੈ ਤੇ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾ ਰਿਹਾ ਕਿ ਸੈਂਟਰ ਵੱਲੋਂ ਬਾਂਹ ਨਹੀਂ ਫੜੀ ਗਈ ਹੈ।
ਦੇਖੋ, ਜਿੰਨਾ ਝੂਠ ਇਹ ਪਾਰਟੀ ਬੋਲ ਜਾਣੀ ਆਮ ਆਦਮੀ ਪਾਰਟੀ ਬੋਲਦੀ, ਉਹ ਸ਼ਾਇਦ ਕਦੀ ਨਹੀਂ ਕਿਸੇ ਨੇ ਬੋਲਿਆ ਜੀ। ਪਹਿਲਾਂ ਤੋਂ ਕਿਸਾਨਾਂ ਨੂੰ ਗੁੰਮਰਾਹ ਕੀਤਾ ਗਿਆ ਔਰ ਭੜਕਾਇਆ ਗਿਆ ਸੀਗਾ, ਚਾਹੇ ਉਹ ਕਾਂਗਰਸ ਪਾਰਟੀ ਸੀ, ਚਾਹੇ ਉਹ ਆਮ ਆਦਮੀ ਪਾਰਟੀ ਹੈ ਜਾਂ ਦੂਸਰੀਆਂ ਕੋਈ ਵੀ ਸੀਗੀਆਂ, ਉਹ ਸਾਰੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਭੜਕਾ ਰਹੇ ਸੀ। ਪਰ ਹੁਣ ਤਾਂ ਸਭ ਕੁਝ ਸਾਹਮਣੇ ਆ ਗਿਆ।
ਕੇਂਦਰ ਸਰਕਾਰ ਨੇ ਤਾਂ 44,000 ਕਰੋੜ ਰੁਪਈਆ ਦੇ ਦਿੱਤਾ ਕਿ ਜਾਓ ਜੀ, ਕਿਸਾਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਕੇਂਦਰ ਸਰਕਾਰ ਨੇ ਤਾਂ ਕਿਸਾਨ ਸਨਮਾਨ ਨਿਧੀ ਦਿੱਤੀ ਆ, ਹਰ ਸਾਲ 6000 ਰੁਪਈਆ ਕਿਸਾਨ ਦੇ ਖਾਤੇ 'ਚ ਪਹੁੰਚ ਰਿਹਾ। ਕੇਂਦਰ ਨੇ ਤਾਂ ਜਿਹੜਾ ਜਦੋਂ ਦਾ 2014 ਤੋਂ ਸਰਕਾਰ ਆਈ ਹੈ, ਪਹਿਲਾਂ ਹਰ ਸਾਲ ਖਾਦ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਹੁੰਦੇ ਸੀ। ਆਜ਼ਾਦੀ ਸਰਕਾਰ ਆਈ ਹੈ, ਕੋਈ ਖਾਦ ਦੀ ਕੋਈ ਸਮੱਸਿਆ ਨਹੀਂ ਆਈ। ਇਹ ਸਾਰੀਆਂ ਕਿਸਾਨ ਹਿੱਤ ਜਿਹੜੀਆਂ ਉਹ ਨੀਤੀਆਂ ਦੇ ਕਾਰਨ ਜਿਹੜਾ ਆ ਇਹ ਔਰ ਅੱਜ ਜੇ ਕਿਸਾਨਾਂ ਦੇ ਨਾਲ ਪਿਆਰ ਸੀਗਾ, ਕਿਸਾਨਾਂ ਨੂੰ ਕੋਈ ਤਕਲੀਫ ਨਾ ਹੋਈ, ਤਾਂ ਹੀ 44,000 ਕਰੋੜ ਰੁਪਇਆ ਦਿੱਤਾ। ਔਰ ਇਹ ਬਿੱਲੀ ਜਿਹੜੀ ਆ ਬਾਹਰ ਆ ਗਈ ਥੈਲੇ ਚੋਂ, ਦੱਸਣ ਲਈ ਕਿ ਵੀ ਆਮ ਆਦਮੀ ਪਾਰਟੀ ਤਾਂ ਕਦੀ ਕਿਸਾਨਾਂ ਦਾ ਫਾਇਦਾ ਹੀ ਨਹੀਂ ਸੀ ਚਾਹੁੰਦੀ। ਨਹੀਂ ਤਾਂ ਜਦੋਂ ਬਾਕੀ ਸਰਕਾਰਾਂ ਵੀ ਸੀ, ਚਾਹੇ ਉਹ ਅਕਾਲੀਆਂ ਦੀ ਸੀ, ਚਾਹੇ ਉਹ ਅਕਾਲੀਆਂ ਨਾਲ ਸਾਡੇ ਮਿਲ ਕੇ ਚੱਲੀ ਹੈ, ਚਾਹੇ ਕਾਂਗਰਸ ਦੀ ਸੀ, ਪਰ ਜਿਹੜੀ ਖਾਦ ਜਿਹੜੀ ਖਰੀਦੋ ਫਰੋਖਤ ਸੀ ਉਹ ਜੂਨ ਦੇ ਜੁਲਾਈ ਦੇ ਵਿੱਚ ਜਿਹੜੇ ਸਾਡੇ ਪ੍ਰੋਸੈਸ ਸ਼ੁਰੂ ਹੋ ਜਾਂਦੇ ਸੀ, ਮੰਡੀਆਂ ਦੇ ਵਿੱਚ ਬਾਰਦਾਨਾ ਤਿਆਰੀ ਹੋ ਜਾਂਦੀ ਸੀ, ਮੰਡੀਆਂ ਦੇ ਫੜ ਰਿਪੇਅਰ ਹੋਣੇ ਸ਼ੁਰੂ ਹੋ ਜਾਂਦੇ ਸੀ। ਔਰ ਇੱਥੇ 1 ਅਕਤੂਬਰ ਨੂੰ ਜਿਹੜੀ ਖਰੀਦੋ ਫਰੋਖਤ ਸ਼ੁਰੂ ਹੁੰਦੀ ਹੈ ਔਰ 28 ਸਤੰਬਰ ਤੱਕ ਕਿਸੇ ਨੂੰ ਕੋਈ ਪਤਾ ਹੀ ਨਹੀਂ ਕਿ ਵੀ ਖਰੀਦ ਹੋਣੀ ਵੀ ਕਿ ਨਹੀਂ ਹੋਣੀ, ਮੰਡੀ 'ਚ ਕੋਈ ਹਲਚਲ ਹੀ ਹੈ ਨਹੀਂ ਸੀ। ਇਹਦੇ ਤੋਂ ਪਤਾ ਲੱਗਦਾ ਕਿ ਵੀ ਉਹ ਕਿਸਾਨਾਂ ਦੇ ਪ੍ਰਤੀ ਜਾਂ ਇਹਨਾਂ ਨੂੰ ਜਾਂ ਤਾਂ ਸਮਝ ਨਹੀਂ ਜਾਂ ਜਾਣਬੁੱਝ ਕੇ ਨਹੀਂ ਆਉਂਦੀ। ਜਾਣਬੁੱਝ ਕੇ ਅਸੀਂ ਇਹ ਕਹਿ ਸਕਦੇ ਕਿ ਇਹ ਬਦਲੇ ਦੀ ਭਾਵਨਾ ਦੇ ਨਾਲ ਕੰਮ ਕਰ ਰਹੀ ਹੈ ਆਮ ਆਦਮੀ ਪਾਰਟੀ ਸਰਕਾਰ। ਹੁਣ ਤੁਸੀਂ ਪੁੱਛੋਗੇ ਵੀ ਬਦਲੇ ਦੀ ਭਾਵਨਾ ਨਾਲ ਕਿੱਦਾਂ ਹੋ ਗਿਆ?
ਜੀ।
ਤੁਹਾਨੂੰ ਪਤਾ ਕਿ ਵੀ ਇਹਨਾਂ ਨੇ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਬਿਠਾਲੇ ਕੁਛ ਨੇਤਾਵਾਂ ਨੂੰ, ਕੁਛ ਸਪਾਂਸਰ ਕਰਕੇ, ਕਿ ਉਹ ਸਾਰਿਆਂ ਨੂੰ ਪਤਾ ਕਿ ਜਿਹੜਾ ਸ਼ੰਭੂ ਬਾਰਡਰ ਤੇ ਕਿਸਾਨ ਜਿਹੜੇ ਬਿਠਾਲੇ ਸੀ ਉਹ ਆਮ ਆਦਮੀ ਪਾਰਟੀ ਦੇ ਸਪਾਂਸਰ ਕੀਤੇ ਹੋਏ ਬਿਠਾਲੇ ਗਏ ਆ।
ਜੀ,
ਔਰ ਉਹਦਾ ਅਸੀਂ ਕਿ ਵੀ ਇਹਨਾਂ ਨੂੰ ਇਹ ਉਮੀਦ ਸੀ ਕਿ ਅਸੀਂ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਚੁਣਾਵਾਂ ਦੇ ਵਿੱਚ, ਉਹ ਬਿਠਾਲੇ ਦੇ ਚੁਣਾਵਾਂ ਨੂੰ ਦੇਖ ਕੇ ਸੀ ਕਿ ਵੀ ਚੁਣਾਵਾਂ ਦੇ ਵਿੱਚ ਜਿਹੜਾ ਅਸੀਂ ਉਹ ਵੱਡੀ ਮਾਤਰਾ ਦੇ ਵਿੱਚ ਜਿੱਤਾਂਗੇ ਔਰ ਸਾਨੂੰ ਕਿਸਾਨ ਮਦਦ ਕਰਨਗੇ।
ਜੀ, ਲਾਹਾ ਲੈਣ।
ਕਿਸਾਨ ਸਮਝਦਾ ਸੀ, ਕਿਸਾਨ ਉਹਨਾਂ ਦੀ ਉਹ ਸਪਾਂਸਰ ਨੂੰ ਵੀ ਸਮਝਦਾ ਸੀ, ਬਾਕੀ ਚੀਜ਼ਾਂ ਨੂੰ ਵੀ ਸਮਝਦਾ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਉਹਨਾਂ ਮੂੰਹ ਨਹੀਂ ਲਾਇਆ, ਕਿਉਂਕਿ ਇਹ ਤਾਂ ਕਹਿ ਰਹੇ ਸੀ 13-0 ਦਾ ਰਿਜ਼ਲਟ ਦਿਆਂਗੇ।
ਜੀ।
ਹਕੀਕਤ 'ਚ ਉਹ 3 ਸੀਟਾਂ ਹੀ ਬੜੀ ਮੁਸ਼ਕਲ ਨਾਲ ਲੈ ਕੇ ਗਏ, ਉਹ ਵੀ ਖਿੱਚਾਤਾਣ ਦੇ ਵਿੱਚ ਹੀ। ਔਰ ਜਿਹੜੀਆਂ 10 ਸੀਟਾਂ ਉਹ ਹਾਰ ਗਏ, ਉਹ ਅੰਦਰ ਕਿਤੇ ਨਾ ਕਿਤੇ ਜੈਲਸੀ ਹੈ।
ਜੀ।
ਔਰ ਇਸ ਕਰਕੇ ਜਦੋਂ ਉਹਦੀ MP ਦੇ ਇਲੈਕਸ਼ਨ ਤੋਂ ਬਾਅਦ ਜਿਹੜੀ ਝੋਨੇ ਦੀ ਖਰੀਦ ਦੀ ਕੋਈ ਤਿਆਰੀ ਨਹੀਂ ਕੀਤੀ, ਕਿਉਂਕਿ ਜੂਨ 'ਚ 1 ਜੂਨ ਨੂੰ ਵੋਟਾਂ ਪਈਆਂ, ਜੂਨ 'ਚ ਰਿਜ਼ਲਟ ਆਇਆ, ਜੁਲਾਈ 'ਚ ਤਿਆਰੀ ਹੋਣੀ ਕੀਤੀ ਨਹੀਂ। ਉਹ ਬਦਲੇ ਦੀ ਭਾਵਨਾ ਦੇ ਨਾਲ ਜਿਹੜਾ ਆ ਉਹ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਔਰ ਕਿਸਾਨਾਂ ਨਾਲ ਬਦਲਾਖੋਰੀ ਕਰ ਰਹੀ ਆ। ਹਕੀਕਤ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹਮੇਸ਼ਾ ਉਹਨਾਂ ਨੇ ਕਿਸਾਨਾਂ ਦੇ ਹਿੱਤ 'ਚ ਕੰਮ ਕੀਤਾ, ਚਾਹੇ ਉਹ ਕਿਸੇ ਫਸਲ ਬੀਮਾ ਯੋਜਨਾ ਜਿਹੜੀ ਹੈ punjab 'ਚ ਲਾਗੂ ਨਹੀਂ ਕੀਤੀ, ਪੂਰੇ ਦੇਸ਼ 'ਚ ਲਾਗੂ ਹੈ।
ਜਿਹੜੀ ਖਾਦ ਦੀ ਪ੍ਰੋਬਲਮ ਕਿਤੇ ਨਹੀਂ ਆਉਣ ਦਿੱਤੀ, ਸਿਰਫ punjab 'ਚ ਆ ਰਹੀ ਹੈ ਹੁਣ। ਜਦਕਿ ਖਾਦ ਤਾਂ ਸਾਰੇ ਪਾਸਿਓਂ ਆ ਰਹੀ ਹੈ, ਸਾਰੇ ਰੈਕ ਵੀ ਲੱਗ ਰਹੇ, ਔਰ ਜਿੰਨਾ ਰੈਕ ਆ ਰਿਹਾ 60% ਮਾਰਕਫੈੱਡ ਚੱਕ ਰਹੀ ਹੈ। ਔਰ ਸਟੋਰ ਕੌਣ ਕਰ ਰਿਹਾ? ਮਾਰਕਫੈੱਡ ਕਰ ਰਹੀ ਹੈ। ਔਰ ਬਲੈਕ ਕੌਣ ਕਰ ਰਿਹਾ? ਜੇ ਕਿਸਾਨਾਂ ਨੂੰ 2 ਨੰਬਰ 'ਚ ਮਿਲ ਰਹੀ ਹੈ ਤੇ ਕਿੱਥੋਂ ਮਿਲ ਰਹੀ ਹੈ? ਮਾਰਕਫੈੱਡ ਦੇ ਉਹਦੇ ਗੋਡਾਊਨਾਂ 'ਚੋਂ ਨਿਕਲ ਰਹੀ ਹੈ। ਔਰ ਜਿਹੜੀ ਜਿੱਥੇ ਕਿਸਾਨ ਸੰਮਾਨ ਨਿਧੀ ਹੈ, ਉਹ ਵੀ ਭਾਰਤੀ ਜਨਤਾ ਪਾਰਟੀ ਨੇ ਕਿਸਾਨ ਦੇ ਸਨਮਾਨ 'ਚ ਦਿੱਤੀ ਹੈ ਉਹਨੂੰ ਗਰੀਬਾਂ ਨੂੰ। ਔਰ ਕੋਈ ਵੀ ਐਸੀ ਯੋਜਨਾ ਆ ਜਿਹੜੀਆਂ ਪਹਿਲਾਂ ਨਹੀਂ ਸੀਗੀਆਂ, ਅੱਜ ਸਾਰੀਆਂ ਕਿਸਾਨਾਂ ਦੇ ਹਿੱਤ ਦੇ ਵਿੱਚ ਸ਼ੁਰੂ ਕੀਤੀਆਂ ਆ। ਔਰ ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਕਿਸਾਨਾਂ ਦੇ ਹਿੱਤ 'ਚ ਹੈ। ਜਦ ਕਿ ਤੁਸੀਂ ਇਹ ਵੀ ਦੇਖ ਲਓ ਕਿ ਚੌਲ ਜਿਹੜੇ ਦੇਣੇ ਹੁੰਦੇ ਹਰ ਸਾਲ, ਚੌਲ ਹਾਲੇ ਤੱਕ ਵਾਪਸ ਨਹੀਂ ਦਿੱਤੇ। ਉਹਦਾ ਰੇੜਕਾ ਨਾ, ਉਹਦੇ ਰੇੜਕੇ ਕਾਰਨ ਕਿਸਾਨ ਨਾ ਪਰੇਸ਼ਾਨ ਹੋਵੇ। ਜਦ ਕਿ ਹੁੰਦਾ ਤਾਂ ਕੀ ਹੈ, ਪਹਿਲਾਂ ਹਿਸਾਬ ਦੇਣਾ ਪੈਂਦਾ, ਫਿਰ ਅੱਗੇ ਮਿਲਣਾ। ਕੇਂਦਰ ਸਰਕਾਰ ਨੇ ਉਸ ਰੇੜਕੇ ਤੋਂ ਵੀ ਆਪਣੇ ਆਪ ਨੂੰ ਉੱਪਰ ਚੱਕ ਕੇ ਕਿ ਕਿਸਾਨ ਨੂੰ ਸਮੱਸਿਆ ਨਾ ਆਵੇ, ਬਾਕੀ ਤਾਂ ਸਰਕਾਰ ਨਾਲ ਜਿਹੜਾ ਉਹ ਕਰਦੇ ਰਹਾਂਗੇ ਹਿਸਾਬ ਕਿਤਾਬ, ਉਹਨਾਂ ਤੋਂ ਚੌਲ ਲੈਣੇ ਬਾਅਦ 'ਚ ਵੀ ਲੈ ਲਾਂਗੇ, ਪਰ ਕਿਸਾਨਾਂ ਨੂੰ ਕੋਈ ਸਮੱਸਿਆ ਨਾ ਆਵੇ, ਇਸ ਕਰਕੇ ਉਹਨਾਂ ਨੇ 44,000 ਕਰੋੜ ਰੁਪਇਆ ਦੇ ਦਿੱਤਾ। ਔਰ ਅੱਜ ਜਿਹੜੇ ਕਹੀ ਜਾਂਦੇ ਸਾਡੇ ਕੋਲ ਜਗ੍ਹਾ ਹੈ ਨਹੀਂ, ਜਗ੍ਹਾ ਹੈ ਨਹੀਂ, ਜਗ੍ਹਾ ਤਾਂ ਜਿੱਥੇ ਪਿਛਲੇ ਸਾਲ ਝੋਨਾ ਲੱਗਾ ਸੀ, ਜਗ੍ਹਾ ਤੋਂ ਸਾਰੀ ਫਿਰ ਖਾਲੀ ਪਈ ਹੈ। ਉੱਥੇ ਚਾਹੇ ਸਰਕਾਰ ਦੀ ਇੱਛਾ ਹੋਵੇ ਤਾਂ ਲਾ ਸਕਦੀ ਸੀ, ਪਰ ਅੱਜ ਜਿਹੜੇ ਕਿਸਾਨਾਂ ਦੇ ਕੋਲੋਂ 300 ਰੁਪਇਆ ਕੱਟ, 250 ਰੁਪਇਆ ਲਾ ਕੇ ਔਰ ਪੰਜ ਪੰਜ ਬੋਰੀਆਂ ਟਰੱਕ ਦੇ ਵਿੱਚ ਪਿੱਛੇ ਉਹਨਾਂ ਦਾ ਕੱਟ ਲਾ ਕੇ ਅਲੱਗ ਤੋਂ, ਫਿਰ ਤੋਂ ਚੱਕ ਹੋ ਜਾਂਦੀ, ਫਿਰ ਤਾਂ ਜਗ੍ਹਾ ਵੀ ਮਿਲ ਜਾਂਦੀ ਹੈ। 300 ਰੁਪਇਆ ਘਾਟੇ 'ਤੇ ਕਿਸਾਨ ਵੇਚ ਦੇਵੇ। ਇੱਥੋਂ ਤੱਕ ਕਿ 1700 1800 ਰੁਪਏ ਤੱਕ ਵੀ ਜੀਰੀ ਜਿਹੜੀ ਆ ਉਹ ਕਿਸਾਨਾਂ ਦੇ ਕੋਲੋਂ ਚੱਕੀ ਗਈ ਆ। ਜੇ ਉਹ ਘਾਟੇ 'ਤੇ ਵੇਚਦੇ, ਸਾਰਿਆਂ ਕੋਲ ਜਗ੍ਹਾ ਆ, ਸਰਕਾਰ ਕੋਲ ਜਗ੍ਹਾ ਆ। ਜੇ ਉਹ ਆਪਣੇ MSP 'ਤੇ ਮੰਗਦਾ ਆ ਤੇ ਫਿਰ ਸਰਕਾਰ ਕੋਲ ਜਗ੍ਹਾ ਨਹੀਂ। ਇਹ ਅਨਿਆਏ ਨਹੀਂ? ਇਹ ਕੌਣ ਅਨਿਆਏ ਕਰ ਰਿਹਾ? ਇਹ ਕੰਮ ਕਿਹਨੇ ਦੇਖਣਾ ਸੀ? ਕਿਸਾਨਾਂ ਦੇ ਲਈ ਜਗ੍ਹਾ ਕਿਹਨੇ ਬਣਾਉਣੀ ਸੀ? ਖਰੀਦੋ ਫਰੋਖਤ ਲਈ ਬਾਰਦਾਨਾ ਕਿਹਨੇ ਕਰਨਾ ਸੀ? ਇਹ ਸਾਰਾ ਇਸ ਸਰਕਾਰ ਨੇ ਕਰਨਾ ਸੀ, ਜਿਹੜਾ ਨਹੀਂ ਕੀਤਾ। ਔਰ ਫਿਰ ਆਪਣੀਆਂ ਗਲਤੀਆਂ ਛੁਪਾਉਣ ਲਈ ਵੀ ਹੁਣ ਕਰਨ ਕੀ, ਫਿਰ ਬਸ ਇਹੀ ਹੈ ਜੀ, ਕੇਂਦਰ ਸੁਣਦਾ ਨਹੀਂ, ਕੇਂਦਰ ਸੁਣਦਾ ਨਹੀਂ, ਕੇਂਦਰ ਸੁਣਦਾ ਨਹੀਂ। ਇਹੀ ਇੱਕ ਬਹਾਨਾ ਹੈ। ਅਦਰਵਾਈਜ਼ ਕੇਂਦਰ ਹੀ ਅਗਰ ਇੱਕ ਐਸੀ ਪਾਰਟੀ ਹੈ, ਮਾਨਯੋਗ ਮੋਦੀ ਜੀ ਦੇ ਨੇਤਰਤਵ ਵਿੱਚ ਹੀ ਭਾਰਤੀ ਜਨਤਾ ਪਾਰਟੀ ਜਿਹੜਾ ਕੰਮ ਕਰ ਰਹੀ, ਸਹੀ ਮਾਇਨੇ 'ਚ ਇੱਕੋ ਹੀ ਇੱਕ ਪਾਰਟੀ ਹੈ ਜਿਹੜੀ ਕਿਸਾਨਾਂ ਦੇ ਹਿੱਤਾਂ 'ਚ ਕੰਮ ਕਰ ਸਕਦੀ ਹੈ ਤੇ ਕਰ ਰਹੀ ਹੈ।
ਸਾਂਪਲਾ ਸਾਹਿਬ, ਅੱਜ ਜਿਮਨੀ ਚੋਣ ਹੋ ਰਹੀ ਹੈ, ਤੁਸੀਂ ਵੀ ਭਾਜਪਾ ਦਾ ਪ੍ਰਚਾਰ ਕਰ ਰਹੇ ਹੋ ਤੇ ਚੋਣਾਂ ਦੇ ਵਿੱਚ ਲੱਗਦਾ ਤੁਹਾਨੂੰ ਕਿ punjab ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕ BJP ਦੇ ਵਿੱਚ ਹੱਕ ਦੇ ਵਿੱਚ ਹੋਣਗੇ ਜਾਂ ਜਿਸ ਤਰ੍ਹਾਂ ਸਰਕਾਰ punjab ਦੇ ਵਿੱਚ ਆਪ ਦੀ ਆ?
ਦੇਖੋ, ਤੁਸੀਂ ਦੇਖ ਰਹੇ ਹੋ ਕਿ ਰੋਜ਼ ਤੁਸੀਂ ਕੋਈ ਨਾ ਕੋਈ ਸੁਣਦੇ ਹੋਵੋਗੇ ਕਿ ਉਹ ਵੀ ਬੰਦਾ ਫਲਾਨਾ ਲੀਡਰ ਵੀ ਭਾਜਪਾ 'ਚ ਆ ਗਿਆ, ਫਲਾਨਾ ਭਾਜਪਾ ਵੀ ਆ ਗਿਆ। ਉਹਦਾ ਕਾਰਨ ਹੈ ਕਿ ਲੋਕ ਜਿਹੜੇ ਆ ਭਾਜਪਾ ਦੇ ਪ੍ਰਤੀ ਹੁਣ ਜਿਹੜੇ ਆ ਸੌਫਟ ਕਾਰਨਰ ਰੱਖਦੇ ਆ।
ਇਹੀ ਜਿਹੜੇ 2 ਸਾਲ ਪਹਿਲਾਂ ਜਦੋਂ ਭਾਰਤੀ ਜਨਤਾ ਪਾਰਟੀ ਦਾ ਬੰਦਾ ਪਿੰਡਾਂ 'ਚ ਜਾਂਦਾ ਸੀ ਤੇ ਵਿਰੋਧ ਹੁੰਦਾ ਸੀ, ਅੱਜ ਕੋਈ ਨਹੀਂ ਵਿਰੋਧ ਕਰਦਾ, ਕਿਉਂਕਿ ਲੋਕਾਂ ਨੂੰ ਸਮਝ ਆਉਣ ਲੱਗ ਪਈ ਆ ਕਿ ਹਕੀਕਤ ਦੇ ਵਿੱਚ ਜਿਹੜਾ ਆ, ਇਹ ਭਾਰਤੀ ਜਨਤਾ ਪਾਰਟੀ ਹੀ ਕਿਸਾਨਾਂ ਦੇ ਪ੍ਰਤੀ ਜਿਹੜੀ ਆ ਸੰਜੀਦਾ ਹੈਗੀ ਆ ਔਰ ਉਹਦਾ ਜਿਹੜਾ ਹੁਣ ਬਾਕੀਆਂ ਕੋਲੋਂ ਬਰਦਾਸ਼ਤ ਨਹੀਂ ਹੁੰਦਾ। ਔਰ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਆ, ਜੇ ਅਸੀਂ ਪਹਿਲਾਂ ਦੇ ਨਾਲੋਂ ਦੇਖੀਏ ਤੇ ਅੱਜ ਦੇ ਵਿੱਚ, ਜੇ ਤੁਸੀਂ ਪਹਿਲਾਂ ਦੇ ਜਨਰਲ ਇਲੈਕਸ਼ਨ ਨਾਲੋਂ ਵੀ ਦੇਖੋਗੇ ਤਾਂ ਜਿਹੜੀ ਤਾਕਤ ਭਾਰਤੀ ਜਨਤਾ ਪਾਰਟੀ ਨੇ ਜ਼ਿਆਦਾ ਲਗਾਈ ਹੈ। ਇਹਦਾ ਮਤਲਬ ਹੈ ਉਤਸ਼ਾਹ ਵੀ ਬਹੁਤ ਵਧਿਆ ਆ ਔਰ ਜਦੋਂ ਉਤਸ਼ਾਹ ਵਧਿਆ ਤੇ ਉਹਦਾ ਸਿੱਧਾ ਸਿੱਧਾ ਜਿਹੜਾ ਮਤਲਬ ਬਣਦਾ ਕਿ ਹੁਣ ਜਿਹੜਾ ਆ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਲੋਕ ਜਿਹੜੇ ਆ ਉਹ ਜ਼ਿਆਦਾ ਸੁਚੇਤ ਹੋ ਗਏ ਔਰ ਅੱਛੇ ਨਤੀਜੇ ਆਉਣਗੇ, ਐਸੀ ਸਾਨੂੰ ਉਮੀਦ ਹੈ।
ਸੋ ਇਹ ਸਨ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਕੇਂਦਰੀ ਮੰਤਰੀ Vijay Sampla ਜੀ, ਜਿਨ੍ਹਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਮਨੀ ਚੋਣਾਂ ਦੇ ਵਿੱਚ ਲੋਕ BJP ਦੇ ਹੱਕ ਦੇ ਵਿੱਚ ਆਉਣ ਵੋਟ ਕਰਨਗੇ। ਕੈਮਰਾਮੈਨ ਸੰਜੀਵ ਕੁਮਾਰ ਦੇ ਨਾਲ ਅਜਮੇਰ ਪਨੋੜ, dainiksavera, Chabbewal.